ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ ਆ ਜਿਹੜਾ ਮਿੱਤਰੋ, ਇੱਕ ਫਰੀਦਕੋਟ ਜ਼ਿਲ੍ਹੇ ਦਾ ਵੀ ਪਿੰਡ ਭੋਲੂ ਵਾਲਾ ਹੈਗਾ, ਪਰ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਭੋਲੂ ਵਾਲਾ ਤੇ ਤੁੰਬੜਪਨ ਪਿੰਡ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਇਸ ਟਾਈਮ ਮੈਂ ਮੌਜੂਦ ਹਾਂ ਘਰੇਲੂ ਪਰਿਵਾਰ ਬਾਈ ਜੱਗੇ ਦੇ ਕੋਲੇ। ਇੱਕ ਝੋਟੀ ਪਹਿਲਾ ਸੂਆ ਸੂਈ ਸਵਾਈ ਵਿਖਾਉਣੀ ਆ ਮਿੱਤਰੋ ਤੁਹਾਨੂੰ, ਤੇ ਉਹ ਝੋਟੀ ਵਿਖਾਉਣ ਲੱਗੇ ਆ।
3.5 ਸਾਲ ਹੋ ਗਏ।
ਤੁਸੀਂ ਇਹਦੇ ਸੂਏ ਦਾ ਦੁੱਧ ਪੀ ਕੇ ਤੇ ਫਿਰ ਤੁਸੀਂ ਇਹਨੂੰ ਮਿੱਤਰੋ ਜਿਹੜਾ ਤੋਕੜਾਂ ਦੇ ਵਿੱਚ ਵੀ ਓਨੇ ਦੀ ਵੇਚ ਸਕੋਗੇ। ਤੇ ਫਿਰ ਦੋ ਕੱਟੀਆਂ ਵੀ ਵਿਖਾ ਦੇਣੀਆਂ, ਜਿਨ੍ਹਾਂ ਨੇ ਥੋੜੇ ਜਿਹੇ ਪੈਸਿਆਂ ਦੇ ਵਿੱਚ ਕੱਟੀਆਂ ਲੈਣੀਆਂ ਉਹਨਾਂ ਭਰਾਵਾਂ ਦੇ ਲਈ। ਆਓ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੱਗੇ ਵੀਰੇ।
ਸਤਿ ਸ੍ਰੀ ਅਕਾਲ।
ਹੋਰ ਜੱਗੇ ਬਾਈ, ਸਿਹਤਾਂ ਠੀਕ ਠਾਕ ਆ?
ਠੀਕ ਹੈ ਜੀ, ਵਧੀਆ।
ਘਰ ਪਰਿਵਾਰ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਜੱਗੇ ਬਾਈ, ਇੱਕ ਵਾਰੀ ਆਪਣੀ ਝੋਟੀ ਦਾ ਸੂਆ ਪਹਿਲਾ ਵਾ ਹਨਾ?
ਹਾਂ, ਪਹਿਲਾ ਹੀ।
ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ ਇਹਨੂੰ?
ਇਹਨੂੰ 11 ਦਿਨ ਹੋ ਗਏ ਜੀ।
11 ਦਿਨ ਹੋ ਗਏ ਸੂਈ ਨੂੰ।
ਹਾਂਜੀ।
11 ਦਿਨਾਂ ਦੀ ਸੂਈ ਦੇ ਥੱਲੇ ਵੀਰੇ ਕਿੰਨਾ ਦੁੱਧ ਤਿਆਰ ਆ ਜੱਗੇ ਬਾਈ?
ਹੁਣ ਹੈ ਤਾਂ ਬਈ 8 ਲੀਟਰ ਆ ਤੇ 7.5 ਲੀਟਰ ਆ, ਮਿਲ ਲੈਣ ਦੋਵੇਂ ਟਾਈਮ।
ਠੀਕ ਆ, ਠੀਕ ਆ। ਮਗਰ ਕੱਟਾ ਕਿ ਕੱਟੀ ਆ ਗਈ ਬਾਈ?
ਕੱਟਾ ਮਗਰ।
ਮਗਰ ਕੱਟਾ। ਵੀਰੇ ਚਵਾਈ ਚਵਾਈ ਕਿਵੇਂ ਲੱਗੀ ਆ ਵੀਰੇ?
ਚਵਾਈ ਵਧੀਆ ਜੀ।
ਠੀਕ ਆ। ਜਿਵੇਂ ਮੰਨ ਲਾ ਇੱਕ ਥਣ ਜਿਹਾ ਛੋਟਾ ਜਿਹਾ ਦੇਖਣ ਨੂੰ ਲੱਗਦਾ, ਉਹਦੇ ਵਿੱਚ ਪਸਮਾ ਪਸਮੂ ਤਾਂ ਨਹੀਂ ਕੋਈ?
ਹਾਂ, ਪਸਮਾ ਪੂਰਾ ਉਹਦੇ ਚ।
ਦੁੱਧ ਦੱਧ ਦੀ ਕੋਈ ਕਮੀ ਨਹੀਂ?
ਨਹੀਂ, ਕੋਈ ਨਹੀਂ, ਇਹ ਦੋਵੇਂ ਥਣ ਮੂਹਰਲੇ ਬਰੋਬਰ ਆ, ਮਗਰਲੇ ਦੋਵੇਂ ਬਰੋਬਰ।
ਠੀਕ ਆ, ਓਕੇ ਬਾਈ, ਠੀਕ ਆ।
ਹਾਂ
ਤੇ ਯਾਰ ਫਿਰ ਦੁੱਧ 10 ਕਿਲੋ ਦੇਈ ਜਾਊਗੀ ਝੋਟੀ ਪੂਰੀ ਸਾਂਭ?
ਹਾਂ ਹਾਂ, ਦੇਊਗੀ 10 ਕਿਲੋ ਦਾ, 11 ਦਿਨ ਹੋਏ ਆ ਸੂਈ ਨੂੰ। ਹਾਂ, ਲੇਟੀ ਲੋਟੀ ਪੈ ਕੇ 2 ਕਿਲੋ ਵਧੂਗੀ।
ਬਾਕੀ ਗਰਮੀ ਵੀ ਬਹੁਤ ਪਈ ਆ ਪਸ਼ੂਆਂ ਦਾ ਬਸ।
ਹਾਂ, ਗਰਮੀ ਵੀ ਇੱਕ ਜ਼ਿਆਦੇ ਸੀ, ਹੁਣ ਜਿਵੇਂ ਆ ਮੀਂਹ ਮੂੰਹ ਪਿਆ ਤੇ ਹਾਂ ਹਾਂ ਲੱਗ।
ਹਾਂ, ਹੁਣ ਪਸ਼ੂ ਖਾਣ ਪੀਣ ਲੱਗ ਜਾਂਦਾ ਯਾਰ। ਹਾਂ, ਤੇ ਜੱਗੇ ਬਾਈ ਰੇਟ ਇਹਦਾ ਕੀ ਰਹੂਗਾ ਵੀਰੇ ਯਾਰ?
ਇਹਦਾ 80,000 ਰੁਪਈਆ ਜੀ।
ਠੀਕ ਆ, ਮਾਣ ਤਾਣ ਇਹਦੇ ਵਿੱਚੋਂ ਬਾਈ?
ਹਾਂ, ਕਰ ਦਿਆਂਗੇ ਮਾਨਤਾ।
ਠੀਕ ਆ, ਕੱਢੀ ਬਾਹਰ ਨੂੰ ਜੱਗੇ ਬਾਈ। ਲੈ ਵੀ ਮਿੱਤਰੋ, ਅੱਛਾ 3.5 ਸਾਲ ਚੌਗੀ ਹੋ ਗਈ ਫਿਰ।
ਬਾਕੀ ਇਹ 3.5 ਸਾਲਾਂ ਦੀ ਇਹ। ਹਾਂ, 3.5 ਸਾਲਾਂ ਦੀ ਸੂਈ। ਹਾਂ, ਚੌਕ ਦੇ ਪੂਰੇ ਕੀਤੇ ਨਹੀਂ ਹਜੇ।
ਠੀਕ ਆ ਵੀਰੇ, ਕੱਢੀ ਬਾਹਰ ਨੂੰ।
ਹਾਂ, ਨਾਲ
ਲੈ ਵੀ ਮਿੱਤਰੋ, 3.5 ਸਾਲਾਂ ਦੀ ਝੋਟੀ ਆ, ਉਮਰ ਦੇ ਵਿੱਚ ਪਹਿਲਾ ਸੂਆ ਵਾ, 11 ਦਿਨਾਂ ਦਾ ਸੂਆ ਵਾ, ਦੁੱਧ 8 ਕਿਲੋ ਆ। ਤੁਸੀਂ ਮੰਨ ਲਾ 7 ਤੋਂ 7.5 ਮੰਨ ਕੇ ਸੌਦਾ ਕਰਨਾ ਬਾਈਆਂ ਦਾ। ਲੇਵਾ ਬਹੁਤ ਚੰਗਾ ਕੱਟੀ ਦੇ ਥੱਲੇ, ਤੇ ਇਹੋ ਜਿਹੀ ਝੋਟੀ ਮਿੱਤਰੋ ਤੋਕੜ ਹੋ ਕੇ ਵੀ 65 70 ਦੇ ਘਰਾਂ 'ਚ ਵਿਕ ਜਾਂਦੀ ਆ। ਤੇ ਪਰ ਅੱਜ ਫੇਰ ਤੁਹਾਨੂੰ ਬਈ 80,000 ਮੁੱਲ ਆ, ਮਾਣ ਤਾਣ ਨਾਲ ਮਿਲਣੀ ਆ। ਗੱਲਬਾਤ ਤੁਸੀਂ ਆਪ ਹੀ ਸਮਝ ਜਾਣਾ ਵਾ। ਬਾਕੀ ਝੋਟੀ ਚੰਗੀ ਆ, ਨਿੱਕਾ ਜਿਹਾ ਸਿੰਗ ਆ, ਜਮਾਂ ਮਨ ਮੂੰਹ ਮੱਥੇ ਲੱਗਦੀ ਪੂਰੀ ਝੋਟੀ, ਤੋਰ ਤਾਰ ਦੇ ਵਿੱਚ ਭਲੀ ਮਾਨਸਾ ਚੰਗੀ ਆ, ਜੈਲੀ ਆ, ਲੇਵੇ ਭਾਂਡੇ ਵਾਲੀ ਆ, ਜਿਹੜੀ ਗੱਲ ਆ ਸਾਫ ਸੁਥਰੀ ਥੱਲੋਂ ਵੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਕੇ ਹਟੀ ਆ। ਹੁਣ ਇਹਨੂੰ ਅੱਗੇ ਅੱਗੇ ਜਿਵੇਂ ਬਈ ਦਾਣਾ ਫੱਕਾ ਕੋਈ ਇਹਨੂੰ 3-4 ਕਿਲੋ ਫੀਡ ਪਈ ਡੰਗ ਦੀ, ਤਾਂ ਇਹਨੇ ਕਰਮ ਵਾਲੀ ਨੇ ਟੌਰਾਂ ਦੇ ਨਾਲ ਮਿੱਤਰੋ ਦੁੱਧ ਆ ਜਿਹੜਾ ਉਹ 10-11 ਕਿਲੋ ਦੇਣ ਲੱਗ ਪੈਣਾ, ਕਿਉਂਕਿ ਲੇਵੇ ਭਾਂਡੇ ਵੱਲੋਂ ਬਹੁਤ ਮਜ਼ਬੂਤੀ ਵਾਲੀ ਝੋਟੀ ਹੈ।
ਬਾਕੀ ਇਹ ਬਈ ਸਰ ਬਈ ਸੀਲ ਬਹੁਤ ਆ ਤੇ ਹਾਂ ਹਾਂ, ਤੇ ਸੀਲ ਤਾਂ ਇੰਨੀ ਭਲਾ ਦਿਹਾੜੀ ਤਿੰਨ ਵਾਰੀ ਚੋਲਾ, ਬੋਲੀ ਸੀਲ ਆ, ਲੱਤ ਨਹੀਂ ਜਾਗਦੀ।
ਠੀਕ ਆ ਵੀਰੇ, ਤੇ ਚਵਾਈ ਚਵਾਈ ਜੇ ਵੀ ਚੰਗੀ ਆ ਬਾਈ? ਠੀਕ ਆ ਬਾਈ, ਜੀ ਜੈਲੀ ਵਾਲੀ ਆ ਹਨਾ, ਹੁਣ ਵੀ ਡਰਦੀ ਡੁਰਦੀ ਨਹੀਂ ਜਿਵੇਂ ਵੀਡੀਓ।
ਹਾਂ ਹਾਂ, ਨਹੀਂ ਨਹੀਂ, ਜਮਾਂ ਨਹੀਂ ਆਇਆ ਨਹੀਂ।
ਤੇ ਆਹ ਜੱਗੇ ਬਾਈ ਦਾ ਮੈਂ ਦਾ ਰੇਟ 80,000 ਆ, ਤੇ ਕੱਟੀਆਂ ਬਾਈ ਜਿਹੜੀਆਂ ਇਹ ਕਿੰਨੇ ਕਿੰਨੇ ਚਿਰ ਦੀਆਂ?
ਇਹ ਯਾਰ ਬਈ ਹੋਣਗੀਆਂ 9-9 ਮਹੀਨਿਆਂ ਦੀਆਂ, 9-10 ਮਹੀਨਿਆਂ ਦੀਆਂ।
ਠੀਕ ਹੈ, ਇਹਨਾਂ ਦਾ ਰੇਟ ਦੋਵਾਂ ਦਾ ਬਾਈ?
ਇਹਨਾਂ ਦਾ 18,000 ਰੁਪਈਆ ਦੋਵਾਂ ਦਾ ਹੀ।
ਦੋਵਾਂ ਦਾ 9-9000 ਰੁਪਏ ਕੱਲੇ ਕੱਲੇ।
ਹਾਂ, ਇਹ ਉਹ ਚੰਗੀਆਂ ਮਈਆਂ ਦੀਆਂ, ਇੱਕ ਤਾਂ ਝੋਟੀ ਵੇਚੀ ਆ ਆਪਣੇ ਚੈਨਲ ਤੇ ਹੁਣ।
ਠੀਕ ਆ ਬਾਈ। ਹਾਂ, ਜਿਹੜੀ ਤੋਕੜ ਗੱਭਣ ਵਿੱਚ ਸੀ। ਠੀਕ ਆ।
ਹਾਂ, ਤੋਕੜ ਗੱਬਣਾ, ਔਰਲੀ ਕੱਟੀ ਉਹਦੀ ਆ ਤੇ ਪਹਿਲੀ ਉਹ ਮੱਝ ਦੀ ਆ, ਉਹ ਹੁਣ ਸੂਈ ਆ, ਉਹਦੇ ਥੱਲੇ ਹੈਗਾ ਹੁਣ 16 ਕਿਲੋ ਦੁੱਧ।
ਹਾਂ, ਠੀਕ ਆ। ਠੀਕ ਆ, ਉਹ ਮੈਂ ਥੱਲੇ ਹੈ। ਠੀਕ ਠੀਕ ਆ ਬਾਈ, ਠੀਕ ਆ।
ਹਾਂ, ਉਹ ਵੱਡੀ ਮੈਂਹ ਦੀ ਆ।
ਤੇ ਹਾਂ ਵੀ ਲਿੱਸੀਆਂ ਰਹਿ ਗਈਆਂ ਥੋੜੀਆਂ, ਸਮਝੀਆਂ ਨਹੀਂ ਹਨਾ।
ਹਾਂ, ਉਹ ਹੈ ਥੋੜੀਆਂ ਚੱਲ ਲਿੱਸੀਆਂ। ਹਾਂ, ਲਿੱਸੀਆਂ ਰਹਿ ਗਈਆਂ ਤੇ ਉਹ ਮਈਆਂ ਚੰਗੀਆਂ ਦੀਆਂ।
ਠੀਕ ਆ। ਦੋਵਾਂ ਦੀ ਕੀਮਤ 9-9000 ਕੱਲੀ ਕੱਲੀ ਦੀ, ਤੇ ਦੋਵਾਂ ਦੀ ਕੀਮਤ 16,000 ਆ, 18,000।
ਆ 18,000।
ਤੇ ਜੇ ਕੋਈ ਜੋੜਾ ਲਊਗਾ ਤਾਂ ਮਾਣ ਤਾਣ ਹੋ ਜਾਊਗਾ।
ਹਾਂ, ਕਰ ਦਿਆਂਗੇ ਦੋਵੇਂ ਇਕੱਠੀਆਂ ਲੈ।
ਠੀਕ ਹੈ ਜੱਗੇ ਵੀਰੇ, ਨੰਬਰ ਦਈ ਜੱਗੇ ਬਾਈ ਆਪਣਾ ਕਰੀ।
62847।
62847।
ਹਾਂ, 27998।
27998।
98।
62847।
ਹਾਂ, 27998।
27998 ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਆ ਭੋਲੂ ਵਾਲਾ, ਜ਼ਿਲ੍ਹਾ ਵਾ ਫਿਰੋਜ਼ਪੁਰ ਲੱਗਦਾ ਬਾਈ ਨੂੰ। ਜੱਗਾ ਬਾਈ ਦਾ ਨਾਮ ਆ। ਝੋਟੀ ਤੇ ਦੋ ਕੱਟੀਆਂ ਵਿਕਾਊ ਆ ਬਾਈ ਦੇ ਕੋਲੇ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆ, ਗੱਲਬਾਤ ਕਰ ਸਕਦੇ।